ਹੈਲੋ।
ਸਤਿ ਸ਼੍ਰੀ ਅਕਾਲ, ਮੈਂ ਵੋਡਾਫੋਨ ਆਈਡੀਆ ਤੋਂ ਗੱਲ ਕਰ ਰਹੀ ਹਾਂ। ਮੇਰੀ ਗੱਲ ਹਰਵੰਸ ਜੀ ਨਾਲ ਹੋ ਰਹੀ ਹੈ ਜੀ?
ਹਾਂਜੀ।
ਸਰ, ਸਤਿ ਸ਼੍ਰੀ ਅਕਾਲ ਜੀ। ਸਰ, ਮੈਂ ਜਿੱਦਾਂ ਚੈੱਕ ਕਰ ਪਾਈ, ਤੁਹਾਨੂੰ ਵੋਡਾਫੋਨ ਆਈਡੀਆ ਨਾਲ ਜੁੜੇ ਕਾਫੀ ਸਮੇਂ ਹੋ ਗਿਆ ਜੀ।
ਸਤਿ ਸ਼੍ਰੀ ਅਕਾਲ ਮੈਡਮ ਜੀ।
ਇਹ ਕਾਲ ਸਰ ਤੁਹਾਡੇ ਨੰਬਰ 'ਤੇ ਆਏਗੀ, ਬੈਸਟ ਆਫਰ ਲਈ ਤੁਹਾਨੂੰ ਕੀਤੀ ਗਈ ਆ। ਅਤੇ ਜਿਹੜਾ ਰਿਚਾਰਜ ਸਰ ਤੁਸੀਂ ਮਾਰਕੀਟ 'ਤੇ ਦੋ ਸੌ ਨੜਿਨਵੇਂ ਰੁਪਏ ਦਾ ਕਰਵਾਉਂਦੇ ਹੋ ਨਾ ਜੀ,
ਠੀਕ। ਹਾਂਜੀ।
ਹੁਣ ਉਹ ਤੁਹਾਨੂੰ ਇੱਕ ਸੌ ਨੜਿਨਵੇਂ ਰੁਪਏ 'ਚ ਮਿਲ ਜਾਏਗਾ ਜੀ।
ਕਿੰਨੇ ਰੁਪਏ ਦਾ ਮਿਲ ਜਾਏਗਾ ਜੀ?
ਇੱਕ ਸੌ ਨੜਿਨਵੇਂ ਰੁਪਿਆਂ ਦਾ ਜੀ।
ਇੱਕ ਸੌ ਨੜਿਨਵੇਂ, ਇੰਨੇ ਮੈਡਮ ਪੈਸੇ ਹੀ ਨਹੀਂ ਹੈਗੇ, ਪਾਣੀ ਆਇਆ ਜੀ ਸਾਡੇ ਵੱਲ ਤਾਂ।
ਹਾਂਜੀ ਸਰ।
ਮੈਡਮ ਪਹਿਲਾਂ ਦੱਸਾਂ ਨਹੀਂ ਨੇ, ਹੁਣ ਤੁਸੀਂ ਕੀਤਾ ਜੇ ਪੋਰਟ ਕਰਾ ਲਈ।
ਤਿੰਨ ਮਹੀਨਿਆਂ 'ਚ ਤਿੰਨ ਵਾਰ ਸਰ ਤੁਸੀਂ ਇਹ ਰਿਚਾਰਜ ਕਰਵਾ ਸਕਦੇ ਹੋ ਜੀ ਆਪਣੇ ਫੋਨ 'ਚ।
ਮੈਡਮ ਤੈਨੂੰ ਪਤਾ ਵੀ ਸ਼ਾਮ ਨੂੰ ਪੈਗ ਪੁੱਗ ਵੀ ਲਾਉਣਾ, ਖਰਚਾ ਵੀ ਹੁੰਦਾ ਬੰਦੇ ਦਾ ਰੋਜ਼ ਦਾ, ਸੱਠ ਸੱਤਰ ਰੁਪਏ ਰੋਜ਼ ਦਾ ਖਰਚਾ ਸਵੇਰੇ ਸ਼ਾਮ ਮੇਰਾ।
ਹਾਂਜੀ।
ਦਾਰੂ ਦੂਰੂ ਵੀ ਪੀਣੀ ਹੁੰਦੀ, ਫਿਰ ਬਚਦੇ ਹੀ ਨਹੀਂ ਹੈ ਤੇ ਰੀਚਾਰਜ ਕਰਾਈਏ ਕੀ ਕਰਾਈਏ।
ਸਰ, ਅਗਰ ਤੁਸੀਂ ਆਫਰ ਲੈਣਾ ਚਾਹੁੰਦੇ ਹੋ, ਤੁਹਾਨੂੰ ਇੱਕ ਛੋਟਾ ਜਿਹਾ ਮੈਸੇਜ ਆਉਂਦਾ ਪੋਰਟ ਆਊਟ ਕੈਂਸਲ ਦਾ, ਅਤੇ ਨਾਲ ਦੀ ਨਾਲ ਚਾਹੇ ਤੁਸੀਂ ਆਫਰ ਦਾ ਰਿਚਾਰਜ ਆਪਣੇ ਫੋਨ 'ਚ ਕਰਵਾ ਸਕਦੇ ਹੋ ਜੀ।
ਹਾਂ ਮੈਮ, ਹੁਣ ਮੈਂ ਸਕੀਮ ਲਾਈ ਹੈ ਵੀ ਤਿੰਨਾਂ ਮਹੀਨਿਆਂ ਬਾਅਦ ਆ ਜਾਂਗੇ ਆਈਡੀਆ 'ਚ, ਫਿਰ ਹੁਣ ਕਰਾ ਲਈ ਤਾਂ ਹੁਣ ਕੋਈ ਗੱਲ ਨਹੀਂ।
ਸਰ, ਅਜੇ ਤੁਸੀਂ ਨਹੀਂ ਚਲਾਉਣਾ ਚਾਹੁੰਦੇ ਜੀ ਇਹ ਸਿੰਮ?
ਹਾਂਜੀ ਹਾਂਜੀ, ਇੱਕ ਤਿੰਨਾਂ ਮਹੀਨਿਆਂ ਕੋਈ ਨਾ ਆ ਜਾਂਗੇ ਆਈਡੀਆ 'ਚ। ਆਫਰ ਦੱਸ ਦਿਓ ਮਾੜੇ ਜਿਹੇ ਕਿਹੜੇ ਕਿਹੜੇ ਆ ਫਿਰ। ਸਾਡੀਆਂ ਪੰਜ ਛੇ ਸਿੰਮਾਂ, ਪੰਜ ਛੇ ਸਿੰਮਾਂ ਆਈਡੀਆ 'ਚ ਆਉਣਗੀਆਂ, ਇੱਕ ਏਅਰਟੈਲ 'ਚ ਗਈਆਂ ਪੰਜ ਛੇ।
ਸਰ ਇੱਕ ਸਰ, ਦੋ ਸੌ ਨੜਿਨਵੇਂ ਵਾਲਾ ਰਿਚਾਰਜ ਇੱਕ ਸੌ ਨੜਿਨਵੇਂ 'ਚ ਮਿਲ ਜਾਏਗਾ, ਤਿੰਨ ਸੌ ਉਣੰਜਾ ਵਾਲਾ ਰਿਚਾਰਜ ਦੋ ਸੌ ਉਣੰਜਾ ਰੁਪਏ 'ਚ ਮਿਲ ਜਾਏਗਾ, ਜਿਹ 'ਚ ਤੁਹਾਨੂੰ ਡੇਢ ਜੀ ਬੀ ਡੇਲੀ ਮਿਲੇਗਾ। ਰਾਤ ਦੇ ਬਾਰਾਂ ਵਜੇ ਤੋਂ ਲੈ ਕੇ ਸਵੇਰ ਦੇ ਛੇ ਵਜੇ ਤੱਕ ਅਨਲਿਮਟਿਡ ਮਿਲੇਗਾ।
ਠੀਕ।
ਕਈ ਵਾਰ ਹੁੰਦਾ ਨਾ ਸੋਮਵਾਰ ਤੋਂ ਸ਼ੁੱਕਰਵਾਰ ਤੱਕ ਆਪਾਂ ਨਹੀਂ ਨੈਟ ਯੂਜ਼ ਕਰ ਪਾਏ ਕਿਸੇ ਦਿਨ, ਉਹ ਤੁਹਾਨੂੰ ਸ਼ਨੀਵਾਰ ਅਤੇ ਐਤਵਾਰ ਨੂੰ ਬੈਕਅਪ 'ਚ ਮਿਲ ਜਾਇਆ ਕਰੇਗਾ।
ਇੱਕ ਸੌ ਵੀਹ ਕੁ 'ਚ ਨਹੀਂ ਹੋ ਸਕਦਾ ਇਹ?
ਦੋ ਜੀ ਬੀ ਡਾਟਾ। ਹਾਂਜੀ।
ਇੱਕ ਸੌ ਵੀਹ ਕੁ ਰੁਪਏ 'ਚ ਨਹੀਂ ਹੋ ਸਕਦਾ?
ਸਰ, ਇੱਕ ਸੌ ਨੜਿਨਵੇਂ ਰੁਪਇਆਂ 'ਚ ਤਾਂ ਹੀ ਹੋ ਸਕਦਾ ਜੀ, ਇੱਕ ਸੌ ਵੀਹ ਰੁਪਇਆਂ 'ਚ ਨਹੀਂ ਹੋ ਸਕਦਾ ਸਰ।
ਅੱਛਾ।
ਹਾਂਜੀ।
ਇੱਕ ਸੌ ਤੀਹ ਹੋ ਗਏ, ਪੈਂਤੀ ਹੋ ਗਏ, ਇੱਥੇ ਹੋਵੇ ਨਾ ਫਿਰ ਸਹੀ ਸੀ।
ਸਰ, ਤੁਸੀਂ ਇਕੱਲਾ ਕਾਲਿੰਗ ਦਾ ਰਿਚਾਰਜ ਕਰਵਾਉਂਦੇ ਜਾਂ ਨੈਟ ਦਾ ਵੀ ਕਰਵਾਉਂਦੇ ਹੋ ਜੀ?
ਹਾਂ, ਨੈਟ ਦਾ ਕਈ ਵਾਰੀ ਕਰਾ ਲਈਦਾ ਤੇ ਕਈ ਵਾਰ ਨਹੀਂ ਕਰਾਈਦਾ। ਨੈਟ ਸਲੋ ਬੜਾ ਚੱਲਦਾ ਹੈ।
ਅਗਰ ਇਕੱਲਾ ਕਾਲਿੰਗ ਦਾ ਕਰਾਉਣਾ ਨਾ ਸਰ, ਅਗਰ ਇਕੱਲਾ ਕਾਲਿੰਗ ਦਾ ਕਰਵਾਉਣਾ।
ਨੈਟ ਤਾਂ ਫੁੱਲ ਮਿਲ ਜਾਂਦਾ, ਮਤਲਬ ਕਈ ਵਾਰੀ ਨਾ ਰੇਂਜ ਨਹੀਂ, ਬਿਲਕੁਲ ਹੀ ਚੱਲਦਾ ਹੀ ਨਹੀਂ, ਬਿਲਕੁਲ ਹੀ ਰੁਕ ਰੁਕ ਕੇ ਰੁਕ ਰੁਕ ਕੇ।
ਹਾਂਜੀ। ਸਰ, ਅਗਰ ਤੁਸੀਂ ਇਕੱਲਾ ਕਾਲਿੰਗ ਦਾ ਕਰਵਾਉਣਾ ਨਾ, ਮੇਰੀ ਗੱਲ ਸੁਣੋ ਜੀ, ਅਠੱਤਰ ਦਿਨਾਂ ਦਾ ਮਿਲੇਗਾ ਤੁਹਾਨੂੰ ਰਿਚਾਰਜ ਇਕੱਲਾ ਕਾਲਿੰਗ ਦਾ ਚਾਰ ਸੌ ਨੱਬੇ ਰੁਪਇਆਂ ਦਾ।
ਬਿਲਕੁਲ ਚੱਲਦਾ ਹੀ ਨਹੀਂ, ਅੜ ਅੜ ਕੇ ਚੱਲਦਾ। ਅੱਛਾ।
ਅਠੱਤਰ ਦਿਨ ਤੁਸੀਂ ਕਾਲਿੰਗ ਕਰ ਸਕਦੇ, ਜਿਹ 'ਚ ਤੁਹਾਨੂੰ ਛੇ ਜੀ ਬੀ ਐਕਸਟਰਾ ਮਿਲ ਜਾਏਗਾ ਅਤੇ ਹਜ਼ਾਰ ਮੈਸੇਜ ਦਿੱਤੇ ਜਾਣਗੇ ਜੀ ਤੁਹਾਨੂੰ ਅਠੱਤਰ ਦਿਨ ਲਈ ਮੇਰੀ।
ਮੈਂ ਤਾਂ ਮੈਮ ਰੋਜ਼ ਆਪਣੀ ਛੱਤ 'ਤੇ ਬਹਿ ਕੇ ਚਲਾਉਂਦਾ ਵੀ ਰੇਂਜ ਆ ਜੇ, ਰੇਂਜ ਆ ਜੇ, ਅੜਦੀ ਰਹਿੰਦੀ ਹੈ, ਨੈਟਵਰਕ ਕਹੀਂ ਅੜ ਅੜ ਕੇ ਚੱਲਦਾ।
ਸਰ, ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦੀ ਕਿ ਚਾਰ ਸੌ ਨੱਬੇ ਰੁਪਏ 'ਚ ਰਿਚਾਰਜ ਤੁਸੀਂ ਇਕੱਲਾ ਕਾਲਿੰਗ ਦਾ ਕਰਵਾ ਸਕਦੇ ਹੋ, ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋ ਜੀ।
ਠੀਕ ਹੈ ਜੀ, ਹੁਣ ਚਲੋ ਕੋਈ ਨਾ, ਹੁਣ ਇੱਕ ਵਾਰੀ ਕਰਾ ਲਈ ਰਿਪੋਰਟ, ਉਹ ਤੋਂ ਬਾਅਦ ਤਿੰਨਾਂ ਮਹੀਨਿਆਂ ਬਾਅਦ ਹੀ ਹੁਣ ਆ ਜਾਂਗੇ ਆਈਡੀਆ 'ਚ, ਕੋਈ ਗੱਲ ਨਹੀਂ।
ਤਿੰਨ ਮਹੀਨੇ।
ਪੰਜ ਛੇ ਸਿੰਮਾਂ ਆਈਡੀਆ 'ਚ ਹੀ ਆਉਣਗੇ, ਜਿੰਨੇ ਮੇਰੇ ਯਾਰ ਦੋਸਤ ਆ, ਕਮ ਸੇ ਕਮ ਪੰਦਰਾਂ ਸੋਲਾਂ ਸਿੰਮਾਂ ਹੋਈਆਂ।
ਫਿਰ ਸਰ, ਅਗਰ ਤੁਸੀਂ ਦੁਬਾਰਾ ਆਉਂਦੇ ਤਾਂ ਤੁਸੀਂ ਸਾਡੇ ਲਈ ਨਵੇਂ ਕਸਟਮਰ ਬਣ ਜਾਓਗੇ। ਸਰ, ਤੁਹਾਡੇ ਲਈ ਆਫਰ ਵੈਲਿਡ ਨਹੀਂ ਹੋਣਗੀਆਂ ਜਿਹੜੀ ਪੁਰਾਣੇ ਕਸਟਮਰ ਲਈ ਹੈਗੀਆਂ ਨੇ ਜੀ।
ਨਾਲੇ ਨਾ ਉਹਨਾਂ ਟਾਈਮ ਨੈਟ ਨੈਟ ਵਧਾਓ, ਨਾਲੇ ਰੇਂਜ ਰੂੰਜ ਦਾ ਕੋਈ ਫਰਕ ਪੈ ਜਾਏਗਾ।
ਹਾਂਜੀ। ਨੈਟਵਰਕ ਦੀ ਸਰ ਤੁਸੀਂ ਕਦੇ ਕੰਪਲੇਂਟ ਪਾਈ ਹੈ ਕਿ ਤੁਹਾਨੂੰ ਨੈਟਵਰਕ ਨੂੰ ਲੈ ਕੇ ਪਰੇਸ਼ਾਨੀ ਆ ਰਹੀ ਹੈ ਜੀ?
ਅਸੀਂ ਬਾਰਡਰ 'ਤੇ ਹੈਗੇ, ਹੁਣ ਏਅਰਟੈਲ ਦਾ ਨੈਟਵਰਕ ਫੁੱਲ ਹੈਗਾ ਇੱਥੇ।
ਸਰ, ਅਗਰ ਤੁਹਾਨੂੰ ਨੈਟਵਰਕ ਨੂੰ ਲੈ ਕੇ ਕੋਈ ਇਸ਼ੂ ਆ ਰਿਹਾ, ਮੈਂ ਕੰਪਲੇਂਟ ਪਾ ਦਿੰਦੀ ਹਾਂ ਜੀ ਤੁਹਾਡੀ।
ਹਾਂਜੀ।
ਬਹੱਤਰ ਘੰਟੇ ਦੇ ਅੰਦਰ ਅੰਦਰ ਸਰ ਹੱਲ ਹੋ ਜਾਂਦਾ ਵਾ। ਸਾਡੀ ਟੀਮ ਵਰਕ ਕਰਦੀ ਹੈ, ਕੋਸ਼ਿਸ਼ ਕਰਦੀ ਹੈ ਕਿ ਨੈਟਵਰਕ ਵਧੀਆ ਤੋਂ ਵਧੀਆ ਕਰ ਪਾਵੇ।
ਉਹ ਮੈਮ ਕਹਿ ਦਿੰਦੇ ਆ ਪਰ ਹੱਲ ਕਰਦੇ ਨਹੀਂ ਨਾ, ਕਹਿੰਦੇ ਸਾਰੇ ਹੀ ਆ।
ਸਰ, ਮੇਰੀ ਗੱਲ ਸੁਣੋ, ਅਗਰ ਤੁਸੀਂ ਕੰਪਲੇਂਟ ਪਾਓਗੇ ਤੁਹਾਨੂੰ ਮੈਸੇਜ ਤੁਹਾਡੇ ਫੋਨ 'ਤੇ ਨਾਲ ਦੀ ਨਾਲ ਆ ਜਾਏਗਾ ਜੀ ਤੁਹਾਡੀ ਕੰਪਲੇਂਟ ਦਾ, ਅਤੇ ਬਹੱਤਰ ਘੰਟਿਆਂ ਦੇ ਅੰਦਰ ਅੰਦਰ ਹੱਲ ਹੋ ਜਾਏਗਾ ਜੀ।
ਹੂੰ। ਚਲੋ ਕੋਈ ਨਹੀਂ ਜੀ, ਕਰਾ ਲਾਂਗੇ ਫਿਰ ਤਿੰਨਾਂ ਮਹੀਨਿਆਂ ਬਾਅਦ ਹੁਣ ਆਵਾਂਗੇ, ਹੁਣ ਤਾਂ ਕਰਾ ਲਈ ਰਿਪੋਰਟ।
ਹਾਂਜੀ ਸਰ। ਸਰ, ਹਜੇ ਤੁਸੀਂ ਨਹੀਂ ਕਰਵਾਉਣਾ ਚਾਹੁੰਦੇ ਜੀ?
ਨਹੀਂ ਜੀ, ਹੁਣ ਫਾਇਦਾ ਹੀ ਨਹੀਂ ਹੈਗਾ, ਹੁਣ ਫਿਰ ਉਹਨਾਂ ਨਾਲ ਵਿਗੜ ਜੂਗੀ ਸਾਡੀ।
ਹਾਂਜੀ।
ਉਹਨਾਂ ਨਾਲ ਵਿਗੜ ਜੂਗੀ ਜਿਨ੍ਹਾਂ ਨਾਲ ਲੱਗਾ ਆਈਡੀਆ ਵਾਲਿਆਂ ਨਾਲ, ਏਅਰਟੈਲ ਵਾਲਿਆਂ ਨਾਲ।
ਸਰ, ਮੈਂ ਵੋਡਾਫੋਨ ਆਈਡੀਆ ਤੋਂ ਗੱਲ ਕਰ ਰਹੀ ਹਾਂ। ਤੁਸੀਂ ਖੁਦ ਆਪਣੇ ਬੈਨੀਫਿਟ ਦੇਖੋ ਸਰ, ਨੈਟਵਰਕ ਨੂੰ ਲੈ ਕੇ ਪ੍ਰੋਬਲਮ ਆ ਰਹੀ ਹੈ, ਮੈਂ ਤੁਹਾਡੀ ਕੰਪਲੇਂਟ ਪਾ ਦਿੰਦੀ ਹਾਂ ਜੀ।
ਮੈਡਮ, ਨੈਟ ਨੈਟ ਚੱਲਿਆ ਹੀ ਨਹੀਂ ਕਦੀ।
ਸਰ, ਤੁਸੀਂ ਤੁਹਾਨੂੰ ਮੈਂ ਉਹੀ ਕਹਿ ਰਹੀ ਨਾ ਕਿ ਤੁਹਾਨੂੰ ਨੈਟਵਰਕ ਨੂੰ ਲੈ ਕੇ ਕੰਪਲੇਂਟ ਮਤਲਬ ਆ ਰਹੀ ਹੈ ਪਰੇਸ਼ਾਨੀ, ਮੈਂ ਕੰਪਲੇਂਟ ਦਰਜ ਕਰਦਾ।
ਮੈਡਮ, ਇੰਨੇ ਦਿਨਾਂ ਦੀ ਆਈ ਜਾਂ ਅੱਗੇ ਮੈਡਮ, ਇੰਨੇ ਦਿਨਾਂ ਦੀ ਆਈ ਜਾਂਦੀ ਆ, ਉਦੋਂ ਤੋਂ ਤੁਸੀਂ ਕਦੀ ਫੋਨ ਚੱਕਿਆ ਨਹੀਂ। ਅੱਜ ਮੈਡਮ ਤੁਸੀਂ ਕਹਿ ਰਹੇ ਹੋ ਵੀ
ਸਰ, ਤੁਸੀਂ ਕਿਹੜੇ ਨੰਬਰ 'ਤੇ ਫੋਨ ਕਰ ਰਹੇ ਸੀਗੇ ਜੀ, ਮੈਂ ਜਾਣ ਸਕਦੀ ਹਾਂ ਜੀ?
ਆਹ ਮੈਡਮ ਕਿਦੋਂ ਫੋਨ ਆਈ ਜਾਂਦਾ ਜੀ ਸਾਨੂੰ?
ਹਾਂਜੀ ਸਰ।
ਇੱਕ ਫੋਨ ਆਈ ਜਾਂਦਾ ਜੀ ਵਿੱਚ, ਪਤਾ ਨਹੀਂ ਕਿਦੋਂ ਆਈ ਜਾਂਦਾ।
ਸਰ, ਕੰਪਨੀ ਵੱਲੋਂ ਹੀ ਕਾਲ ਆਇਆ ਹੋਗਾ ਤੁਹਾਨੂੰ ਜੀ।
ਆ ਇੱਕ ਤਾਂ ਮੈਡਮ ਤੁਹਾਡੇ ਵੱਲ ਲੱਗਿਆ ਹੋਇਆ।
ਸਰ, ਅਗਰ ਤੁਸੀਂ ਚਾਹੋ ਤਾਂ ਤੁਸੀਂ ਆਪਣਾ ਪੋਰਟ ਆਊਟ ਕੈਂਸਲ ਕਰ ਸਕਦੇ ਹੋ ਅਤੇ ਆਪਣਾ ਰਿਚਾਰਜ ਕਰਵਾ ਸਕਦੇ ਹੋ ਜੀ ਤੁਸੀਂ ਨਾਲ ਦੇ ਨਾਲ।
ਮੈਡਮ, ਪਰ ਗੱਲ ਇਹ ਆ ਨਾ, ਮੇਰੀ ਗੱਲ ਸੁਣੋ, ਤੁਸੀਂ ਪਹਿਲਾਂ ਕੋਈ ਫੋਨ ਹੀ ਨਹੀਂ ਚੱਕਦਾ ਜੀ। ਪਹਿਲਾਂ ਬੜੇ ਫੋਨ ਅਸੀਂ ਲਾਏ ਆ, ਬਹੁਤ ਜ਼ਿਆਦਾ ਲਾਏ ਆ, ਵੀ ਅਸੀਂ ਆਖਿਆ ਨੈਟਵਰਕ ਸੈੱਟ ਹੋ ਜਾਏਗਾ।
ਸਰ, ਕਿਹੜੇ ਨੰਬਰ 'ਤੇ ਲਾਇਆ ਜੀ, ਕਿਹੜੇ ਨੰਬਰ 'ਤੇ ਲਾਇਆ?
ਨੈਟਵਰਕ ਸੈੱਟ ਹੀ ਨਹੀਂ ਹੁੰਦਾ। ਇੱਕ ਸੌ ਅਠਾਨਵੇਂ 'ਤੇ ਲਾਏ ਜੀ।
ਕਿਹੜੇ ਨੰਬਰ 'ਤੇ ਲਾਇਆ ਸਰ ਤੁਸੀਂ ਕੱਲ੍ਹ? ਇੱਕ ਸੌ ਨੜਿਨਵੇਂ 'ਤੇ ਲਾ ਕੇ ਦੇਖਿਆ ਸਰ ਤੁਸੀਂ ਕਾਲ ਜੀ?
ਨਹੀਂ ਜੀ, ਨੜਿਨਵੇਂ ਨਹੀਂ, ਨਹੀਂ ਇੱਕ ਸੌ ਅਠਾਨਵੇਂ 'ਤੇ ਲਾਇਆ ਸੀ।
ਸਰ, ਅਗਰ ਤੁਸੀਂ ਇੱਕ ਸੌ ਨੜਿਨਵੇਂ 'ਤੇ ਲਾਉਂਦੇ ਤਾਂ ਵੀ ਤੁਹਾਡੀ ਕੰਪਲੇਂਟ ਸੋਲਵ ਹੋ ਜਾਂਦੀ, ਪਰ ਹੁਣ ਮੈਂ ਕੰਪਲੇਂਟ ਪਾ ਦਿੰਦੀ ਹਾਂ, ਬਹੱਤਰ ਘੰਟਿਆਂ ਦੇ ਅੰਦਰ ਅੰਦਰ ਤੁਹਾਡਾ ਨੈਟਵਰਕ ਠੀਕ ਹੋ ਜਾਏਗਾ ਜੀ।
ਨਹੀਂ, ਹੁਣ ਤਾਂ ਹੁਣ ਤਾਂ ਚਲੋ ਹੁਣ ਫਿਰ ਹੁਣ ਤਾਂ ਹੀ ਕਰਾਉਣੀ ਪਈ ਆ। ਪਤਾ ਕੀ, ਅਜੇ ਘਰੋਂ ਵੀ ਕਹਿੰਦੇ ਪਏ ਸੀ, ਉਹ ਦੋ ਤਿੰਨ ਜਣਿਆਂ ਨੇ ਕਰਾਉਣੀ ਆ, ਘਰੋਂ ਵੀ ਕਰਾ ਦੇਣੀ ਆ ਕਹਿੰਦੇ।
ਵੀ ਹੁਣ ਕਹਿੰਦੇ ਆਈਡੀਆ 'ਚ ਨਹੀਂ, ਮਤਲਬ ਇੱਥੇ ਨੈੱਟ ਹੀ ਨਹੀਂ ਚੱਲਦਾ, ਇੱਥੇ ਕੁਛ ਹੀ ਨਹੀਂ ਚੱਲਦਾ, ਫੋਨ ਹੀ।
ਸਰ ਅਗਰ ਤੁਸੀਂ ਨੈਟਵਰਕ ਦੀ ਕੰਪਲੇਂਟ ਨਹੀਂ ਪਾਉਂਗੇ, ਸਾਨੂੰ ਕਿੱਦਾਂ ਪਤਾ ਲੱਗੇਗਾ ਜੀ ਤੁਹਾਨੂੰ ਨੈਟਵਰਕ ਨੂੰ ਲੈ ਕੇ ਪਰੇਸ਼ਾਨੀ ਆ ਰਹੀ ਹੈ ਜੀ?
ਉਹ ਕਹਿੰਦੇ ਪਏ ਸੀ
ਅਗਰ ਸਰ ਤੁਸੀਂ ਅੱਜ ਕੰਪਲੇਂਟ ਪਾਉਂਦੇ ਹੋ ਨਾ, ਅਤੇ ਬਾਕੀ ਜਿਹੜੇ ਤੁਹਾਡੇ ਏਰੀਏ 'ਚ ਰਹਿੰਦੇ ਨੇਗੇ ਤੁਹਾਡੇ ਆਸ ਪਾਸ ਵਾਲੇ, ਉਹਨਾਂ ਦਾ ਨੈਟਵਰਕ ਵੀ ਵਧੀਆ ਹੋ ਜਾਂਦਾ ਸਰ।
ਤੇ ਉਹ ਉਹ ਆਂਦੇ ਪਏ ਸੀ ਨਹੀਂ, ਉਹ ਕਹਿੰਦੇ ਅਸੀਂ ਵੀ ਲਾਇਆ ਸੀ, ਉਹਨਾਂ ਨੇ ਵੀ ਪਤਾ ਨਹੀਂ ਇੱਕ ਸੌ ਨੜਿਨਵੇਂ ਲਾਇਆ, ਕਹਿੰਦੇ ਫੋਨ ਦਾ ਕੋਈ ਰਿਸਪੋਂਸ ਨਹੀਂ ਉਹਨਾਂ ਨੇ ਦਿੱਤਾ ਅੱਗੋਂ, ਕੁਛ ਨਹੀਂ ਜਵਾਬ ਨਹੀਂ ਦਿੱਤਾ ਅੱਗੋਂ। ਤੇ ਉਹ ਫਿਰ ਕਹਿੰਦੇ ਕਹਿੰਦੇ ਮੈਸੇਜ ਆਇਆ ਸੀ, ਫਿਰ ਵੀ ਉਤਨਾ ਹੀ ਸਲੋਅ ਚੱਲਦਾ ਪਿਆ ਨੈੱਟ।
ਸਰ ਫੋਨ ਦੇ ਰਿਸਪੋਂਸ ਹੁੰਦੇ ਨੇ ਜੀ।
ਤੇ ਉਹ ਫਿਰ ਸਾਰੇ ਹੀ ਕਹਿੰਦੇ ਵੀ ਨਹੀਂ, ਆਪਾਂ ਨਾ ਹੁਣ ਇੱਕ ਜਣੇ ਏਅਰਟੈਲ ਕਰਵਾਈ ਆ ਨਾਲ ਦੇ ਨੇ, ਤੇ ਉਹ ਕਹਿੰਦਾ ਵਧੀਆ ਏਅਰਟੈਲ ਦਾ ਨੈੱਟ ਬਹੁਤ ਫਾਸਟ ਚੱਲਦਾ ਸੀ, ਰਾਤੀ ਦੇਖਦੇ ਰਹੇ ਵਧੀਆ ਜੀ, ਮੈਚ ਦੇਖਦੇ ਪਏ ਸੀ, ਇੱਕ ਵਾਰੀ ਨਹੀਂ ਅੜਿਆ, ਮਤਲਬ ਇਹ ਇਹਦੇ ਚ ਵਾਰ ਵਾਰ ਹੀ ਰੁਕ ਜਾਂਦਾ ਸੀ, ਵਾਰ ਵਾਰ ਰੁਕ ਜਾਂਦਾ।
ਸਰ ਮੈਂ ਇੱਦਾਂ ਕਰਦੀ ਹਾਂ, ਮੈਂ ਤੁਹਾਡੀ ਕੰਪਲੇਂਟ ਲੈ ਲੈਂਦੀ ਹਾਂ, ਤੁਸੀਂ ਮੈਨੂੰ ਆਪਣੀ ਲੋਕੇਸ਼ਨ ਵਗੈਰਾ ਦੱਸ ਦਿਓ ਜੀ, ਤੁਹਾਨੂੰ ਮੈਸੇਜ ਆ ਜਾਏਗਾ ਤੁਹਾਡੀ ਕੰਪਲੇਂਟ ਦਾ। ਪਲੀਜ਼ ਪੋਰਟ ਆਊਟ ਨੂੰ ਕੈਂਸਲ ਕਰ ਦਿਓ, ਬਹੱਤਰ ਘੰਟੇ ਦੇ ਅੰਦਰ ਅੰਦਰ ਤੁਹਾਡਾ ਨੈਟਵਰਕ ਵਧੀਆ ਹੋ ਜਾਏਗਾ ਸਰ।
ਮੈਡਮ ਹੁਣ ਤਾਂ ਸਿਮ ਹੀ ਚਲੋ ਬੰਦ ਹੋ ਜਾਣੀ ਆ, ਹੁਣ ਤਾਂ ਕੀ ਕਰੀਏ, ਹੁਣ ਤਾਂ ਹੁਣ ਪੈਸੇ ਹੀ ਨਹੀਂ ਕੋਲ ਹੈਗੇ।
ਤੁਸੀਂ ਕੈਂਸਲ ਕਰ ਸਕਦੇ ਜੀ, ਕੈਂਸਲ ਕਰ ਸਕਦੇ ਸਰ ਅਗਰ ਤੁਸੀਂ ਕਰਨਾ ਚਾਹੁੰਦੇ ਹੋ ਜੀ।
ਮੈਡਮ ਉਹ ਤਾਂ ਠੀਕ ਆ ਮੈਡਮ, ਫਿਰ ਸਾਡੇ ਕੋਲ ਪੈਸੇ ਨਹੀਂ ਹੈਗੇ ਤੇ ਫਿਰ ਰਿਚਾਰਜ ਵੀ ਤਾਂ ਕਰਾਉਣਾ ਹੀ ਪੈਣਾ, ਰਿਚਾਰਜ ਤੋਂ ਬਿਨਾਂ ਕਿਵੇਂ?
ਸਰ ਦੋ ਸੌ ਰੁਪਏ ਦਾ ਹੀ ਤਾਂ ਰਿਚਾਰਜ ਕਰਵਾਉਣਾ ਇੱਕ ਸੌ ਨੜਿਨਵੇਂ ਰੁਪਇਆਂ ਦਾ।
ਮੈਡਮ
ਜਦੋਂ ਹੁਣ ਤੁਸੀਂ ਇੱਕ ਵਾਰ ਕਰਾਉਂਗੇ, ਅਠਾਈ ਦਿਨ ਬਾਅਦ ਦੁਬਾਰਾ ਇੱਕ ਸੌ ਨੜਿਨਵੇਂ ਰੁਪਏ ਦਾ ਕਰਵਾ ਲਿਓ ਜੀ।
ਮੈਡਮ ਹੁਣ ਪੈਸੇ ਹੀ ਨਹੀਂ ਹੈਗੇ ਕੋਲ ਤੇ ਹੁਣ ਤੁਸੀਂ ਫ੍ਰੀ ਕਰ ਦਿਓ।
ਸਰ ਤੁਸੀਂ ਸਰ ਅਸੀਂ ਫ੍ਰੀ ਨਹੀਂ ਕਰ ਸਕਦੇ, ਪਰ ਤੁਹਾਨੂੰ ਤੁਹਾਡੇ ਔਫਰ ਦੇ ਸਕਦੇ ਹਾਂ। ਸਰ ਤੁਸੀਂ ਪੋਰਟ ਆਊਟ ਕੈਂਸਲ ਨਹੀਂ ਕਰਨਾ ਚਾਹੁੰਦੇ ਜੀ?
ਮੈਡਮ ਤੁਸੀਂ ਆਫਰ ਹੀ ਬੜੇ ਮਹਿੰਗੇ ਦੱਸਦੇ ਹੋ, ਸਸਤਾ ਹੀ ਦਿਓ, ਇੱਕ ਸੌ ਵੀਹ ਤੀਹਾਂ ਦਾ ਆਫਰ ਦਿਓ।
ਸਰ ਦੋ ਸੌ ਰੁਪਏ ਦੀ ਔਫਰ ਹੈਗੀ, ਤੁਸੀਂ ਆਪਣਾ ਬੈਨੀਫਿਟ ਦੇਖੋ, ਦੋ ਸੌ ਰੁਪਏ, ਇੱਕ ਸੌ ਨੜਿਨਵੇਂ ਰੁਪਏ ਸਰ।
ਮੈਡਮ ਫਿਰ ਤੁਸੀਂ ਮੇਰੀ ਗੱਲ ਸੁਣੋ, ਇੱਕ ਮਹੀਨੇ ਲਈ ਸਾਡਾ ਭਾਵੇਂ ਸਾਨੂੰ ਸਸਤਾ ਆਫਰ ਦੇ ਦਿਓ ਇੱਕ ਮਹੀਨੇ ਲਈ, ਫਿਰ ਅਸੀਂ ਮਹਿੰਗੇ ਕਰਾ ਲਾਂਗੇ। ਤੁਸੀਂ ਇਹ ਆਫਰ ਨਾ ਸਾਨੂੰ ਦਿਓ ਵੀ ਇੱਕ ਸੌ ਨੜਿਨਵੇਂ ਦਾ ਤਿੰਨ ਮਹੀਨੇ ਦਾ।
ਸਰ ਇਹ ਔਫਰ ਤੁਹਾਨੂੰ ਤਾਂ ਦਿੱਤੀ ਜਾ ਰਹੀ ਹੈ ਕਿਉਂਕਿ ਤੁਸੀਂ ਕੰਟੀਨਿਊ ਅਗਲੇ ਮਹੀਨੇ ਵੀ ਇਹੀ ਔਫਰ ਲੈ ਸਕਦੇ ਹੋ ਜੀ।
ਨਹੀਂ, ਸਾਨੂੰ ਅਗਲੇ ਮਹੀਨੇ ਭਾਵੇਂ ਇਹ ਨਾ ਮਿਲੇ ਸਾਨੂੰ। ਹੁਣ ਸਾਡੇ ਵੱਲ ਮੈਡਮ ਪਤਾ ਕੀ ਗੱਲ ਆ, ਸਾਡੇ ਵੱਲ ਨਾ ਪਾਣੀ ਆਇਆ ਹੋਇਆ, ਪਾਣੀ ਆ ਗਿਆ ਇੱਥੇ, ਨੁਕਸਾਨ ਹੀ ਬਹੁਤ ਹੋ ਗਿਆ, ਫਸਲਾਂ ਡੁੱਬ ਗਈਆਂ।
ਹਾਂ ਹਾਂਜੀ।
ਤੇ ਉਹ ਇਹ ਇਹ ਕਰਕੇ ਮੈਡਮ ਇੱਕ ਮਹੀਨਾ ਔਖਾ ਆ ਸਾਡਾ, ਅਗਾਂਹ ਸਾਡੇ ਚਲੋ ਸਾਡਾ ਕੰਮ ਚੱਲ ਪੈਣਾ ਆ।
ਸਰ ਅਗਰ ਤੁਸੀਂ ਹਜੇ ਨਹੀਂ ਰਿਚਾਰਜ ਕਰਵਾਉਂਗੇ ਨਾ, ਤੁਸੀਂ ਭਾਵੇਂ ਸਰ ਤੇਰ੍ਹਾਂ ਤਰੀਕ ਤੱਕ ਰਿਚਾਰਜ ਕਰਵਾ।
ਹਾਂਜੀ। ਤੇ ਮੈਡਮ ਫਿਰ ਉਹਨਾਂ ਟਾਈਮ ਤਾਂ ਸਾਡੇ ਫੋਨ ਆਉਣਾ ਹੀ ਬੰਦ ਹੋ ਜਾਣਾ ਜੀ।
ਹਾਂਜੀ ਸਰ।
ਮੈਡਮ ਮੈਡਮ ਫੋਨ ਆਉਣਾ ਬੰਦ ਹੋ ਜਾਣਾ।
ਫੋਨ ਆਉਣਾ ਤਾਂ ਸਰ ਤੁਹਾਡੇ ਇੱਕ ਦਿਨ ਬਾਅਦ, ਇੱਕ ਦਿਨ ਬੰਦ ਜ਼ਰੂਰ ਹੋ ਜਾਏਗਾ ਜੀ, ਅਗਲੇ ਇੱਕ ਦਿਨ ਬਾਅਦ। ਤੁਸੀਂ ਸਰ ਰਿਚਾਰਜ ਕਰਵਾ ਲਓ ਨਾ ਜੀ ਦੋ ਸੌ ਰੁਪਇਆਂ ਦਾ ਜਿਹੜਾ ਮੈਂ ਤੁਹਾਨੂੰ ਦੱਸ ਰਹੀ ਹਾਂ।
ਮੈਡਮ ਤੁਹਾਨੂੰ ਕਹਿੰਦੇ ਤੇ ਪਏ ਆ ਦੋ ਸੌ ਰੁਪਈਆ ਸਾਡੇ ਕੋਲ ਨਹੀਂ ਹੈਗਾ ਇਸ ਟਾਈਮ। ਤੁਹਾਨੂੰ ਕਹਿੰਦੇ ਪਏ ਆ ਵੀ ਸਾਨੂੰ, ਮੇਰੀ ਗੱਲ ਸੁਣੋ, ਸਾਨੂੰ ਤਿੰਨ ਮਹੀਨੇ ਦਾ ਆਫਰ ਤਾਂ ਤੁਸੀਂ ਦਿਓ ਇੱਕ ਸੌ ਨੜਿਨਵੇਂ ਰੁਪਈਏ ਦਾ, ਸਾਨੂੰ ਇੱਕ ਮਹੀਨੇ ਵਾਸਤੇ ਕੋਈ ਛੋਟਾ ਆਫਰ ਦੇ ਦਿਓ। ਤੁਹਾਨੂੰ ਵੀ ਪਤਾ ਇੱਧਰ ਪਾਣੀ ਆਇਆ ਹੋਇਆ, ਤੇ ਤੁਸੀਂ ਉਸ ਤਰੀਕੇ ਛੋਟਾ ਆਫਰ ਦੇ ਦਿਓ ਸਾਨੂੰ।
ਸਰ ਇੱਦਾਂ ਤੁਹਾਡਾ ਸਿੰਮ ਬੰਦ ਹੋ ਜਾਏਗਾ ਜੀ।
ਹਾਂਜੀ।
ਸਰ ਤੁਹਾਡੇ ਫੋਨ 'ਤੇ ਨਾ ਤੁਹਾਡਾ ਸਿਮ ਬੰਦ ਹੋ ਜਾਏਗਾ ਜੀ ਇੱਦਾਂ, ਅਗਰ ਤੁਸੀਂ ਪੋਰਟ ਆਊਟ ਕੈਂਸਲ ਨਹੀਂ ਕਰੋਗੇ ਜੀ।
ਉਹ ਤਾਂ ਠੀਕ ਹੈ ਮੈਡਮ, ਪਰ ਮੇਰੀ ਗੱਲ ਸੁਣੋ, ਹੁਣ ਤੁਸੀਂ ਫਿਰ ਤੁਸੀਂ ਵੀ ਗੱਲ ਨੂੰ ਸਮਝੋ ਨਾ, ਤੁਸੀਂ ਗੱਲ ਨੂੰ ਸਮਝ ਹੀ ਨਹੀਂ ਰਹੇ।
ਹਾਂਜੀ ਬੋਲੋ।
ਤੁਸੀਂ ਸਾਨੂੰ ਕੋਈ ਛੋਟਾ ਆਫਰ ਦੇ ਦਿਓ, ਸਸਤਾ ਆਫਰ ਦੇ ਦਿਓ। ਤੁਸੀਂ ਮਹਿੰਗੇ ਆਫਰ ਦੋ ਸੌ ਰੁਪਈਆ, ਇਹ ਇੰਨੇ ਵੱਡੇ ਆਫਰ ਇਹ ਇੱਕ ਮਹੀਨੇ ਵਾਸਤੇ ਨੇ।
ਸਰ ਅਗਰ ਤੁਸੀਂ ਕਿਸੇ ਅਦਰ ਓਪਰੇਟਰ 'ਚ ਵੀ ਜਾਂਦੇ ਹੋ, ਕਿਸੇ ਹੋਰ ਓਪਰੇਟਰ 'ਚ ਵੀ ਜਾਂਦੇ ਹੋ, ਇਹ ਤੋਂ ਮਹਿੰਗੇ ਰਿਚਾਰਜ ਪੈਣਗੇ ਸਰ ਤੁਹਾਨੂੰ।
ਮੈਡਮ, ਤੁਹਾਨੂੰ ਕਹਿੰਦੇ ਪਏ ਵੀ ਇੱਕ ਮਹੀਨੇ ਵਾਸਤੇ ਚਾਹੇ ਤੁਸੀਂ ਫ੍ਰੀ ਕਰਕੇ ਦੇ ਦਿਓ, ਉਹਨਾਂ ਚਲੋ ਫ੍ਰੀ ਕਰਕੇ ਸਾਨੂੰ ਦਿੱਤਾ, ਤੁਸੀਂ ਇੱਕ ਮਹੀਨੇ ਵਾਸਤੇ ਸਾਨੂੰ ਦੇ ਦਿਓ, ਅਸੀਂ ਜਾਂਦੇ ਹੀ ਨਹੀਂ ਜੀ।
ਸਰ ਅਸੀਂ ਫ੍ਰੀ ਨਹੀਂ ਕਰਕੇ ਦੇ ਪਾਵਾਂਗੇ ਜੀ ਸਰ ਤੁਹਾਨੂੰ।
ਤੇ ਮੈਡਮ ਉਹ ਕਿਉਂ ਦਿੱਤੀ ਜਾਂਦੇ ਫਿਰ?
ਸਰ ਕਿਉਂਕਿ ਉਹ ਆਪਣੇ ਕਸਟਮਰ ਹਜੇ ਜੋੜ ਰਹੇ ਨੇਗੇ, ਜਦੋਂ ਤੁਸੀਂ ਉਹਨਾਂ ਨਾਲ ਜੁੜ ਜਾਓਗੇ ਸਰ ਤੁਹਾਨੂੰ ਫਿਰ ਆਪੇ ਹੀ ਖੁਦ ਬ ਖੁਦ ਪਤਾ ਲੱਗ ਜਾਏਗਾ ਕਿ ਤੁਹਾਡੇ ਰਿਚਾਰਜ ਕਿੰਨੇ ਮਹਿੰਗੇ ਹੋ ਗਏ।
ਤੇ ਮੈਡਮ ਉਹ ਕਿਹੜਾ ਆਪਾਂ ਨੂੰ ਬੰਨ ਉਹ ਆ ਮੈਡਮ ਆਪਾਂ ਫੜ ਕੇ ਥੋੜ੍ਹੀ ਰੱਖ ਲੈਣਗੇ, ਆਪਾਂ ਤਿੰਨ ਮਹੀਨੇ ਬਾਅਦ ਫਿਰ ਵੀ ਆ ਸਕਦੇ ਹਾਂ।
ਇੱਕ ਵਾਰ ਸਰ ਸਰ ਤਿੰਨ ਮਹੀਨੇ ਬਾਅਦ ਤੁਸੀਂ ਆ ਤਾਂ ਸਕਦੇ ਹੋ, ਪਰ ਪਤਾ ਕਈ ਵਾਰ ਕੀ ਹੁੰਦਾ, ਉਹ ਹਜੇ ਤੁਹਾਨੂੰ ਜੋੜ ਤਾਂ ਲੈਣਗੇ ਆਪਣੇ ਨਾਲ, ਜਦੋਂ ਸਰ ਉਹਨੇ ਤੁਹਾਨੂੰ ਆਪਣੇ ਨਾਲ ਜੋੜ ਲਿਆ ਫਿਰ ਤੁਹਾਡੇ ਰਿਚਾਰਜ ਹਰੇਕ ਚੀਜ਼ ਮਹਿੰਗੀ ਹੋ ਜਾਵੇਗੀ ਸਰ, ਜਿਹਦੇ ਜਿਹਦਾ ਕੋਈ ਸੋਲਿਊਸ਼ਨ ਨਹੀਂ ਹੋਵੇਗਾ।
ਹਾਂਜੀ ਹਾਂਜੀ ਹਾਂਜੀ।
ਹੁਣ ਤੁਸੀਂ ਵੋਡਾਫੋਨ ਆਈਡੀਆ ਨਾਲ ਜੁੜੇ ਸਰ।
ਨਹੀਂ ਮੈਡਮ, ਮੇਰੀ ਗੱਲ ਤਾਂ ਸੁਣੋ, ਸਾਨੂੰ ਮੈਡਮ ਸਾਨੂੰ ਬੰਨ੍ਹ ਕੇ ਥੋੜ੍ਹੀ ਉਹ ਰੱਖ ਲੈਣਗੇ। ਅਸੀਂ ਤਿੰਨ ਮਹੀਨੇ ਬਾਅਦ ਦੇਖੋ, ਤੇ ਇੱਕ ਮਹੀਨਾ ਚਲੋ ਇਹਦੇ ਨਾਲ ਹੀ ਲੰਘ ਜਾਣਾ ਨਾ ਇਸ ਰਿਚਾਰਜ ਨਾਲ, ਤੇ ਦੂਸਰੇ ਮਹੀਨੇ ਅਸੀਂ ਕੀ ਕਰਨਾ, ਜਦੋਂ ਸਾਡੀ ਆਈ ਆਉਣਾ ਫੋਨ ਬੰਦ ਹੋ ਜਾਣਾ, ਉਹ ਤੋਂ ਬਾਅਦ ਅਸੀਂ ਰਿਚਾਰਜ ਕਰਵਾ ਅਸੀਂ ਸਸਤਾ ਰਿਚਾਰਜ ਕਰਾਉਣਾ ਆ।
ਹਾਂਜੀ
ਉਹ ਤੋਂ ਬਾਅਦ ਜਿਹੜਾ ਵੀ ਮਤਲਬ ਨੈੱਟ ਨਾ ਵੀ ਚੱਲਦਾ ਹੋਏ, ਇਕੱਲੀ ਕਾਲ ਵਾਸਤੇ ਹੋ ਜੇ ਜਾਂ ਬੈਲੈਂਸ ਪੈ ਜੇ ਵਿੱਚ ਨਾ, ਵੈਲਿਡਿਟੀ ਮਿਲ ਜੇ।
ਸਰ ਅਗਰ ਤੁਸੀਂ ਉੱਥੇ ਤਿੰਨ ਸੌ ਅਠਾਨਵੇਂ ਰੁਪਏ ਦਾ ਰਿਚਾਰਜ ਕਰਵਾਓਗੇ, ਜਿੱਦਾਂ ਤੁਸੀਂ ਦੱਸ ਰਹੇ ਤਿੰਨ ਸੌ ਪੈਂਹਠ ਰੁਪਏ ਦਾ, ਉਹ ਤੁਹਾਨੂੰ ਸਰ ਅਗਰ ਤੁਸੀਂ ਦੋ ਮਹੀਨੇ ਵੀ ਅਗਲੇ ਕਰਾਉਂਦੇ ਹੋ ਸੱਤ ਸੌ ਰੁਪਏ ਦਾ ਪੈਂਦਾ ਜੀ, ਸੱਤ ਸੌ ਕੁਛ ਵੀਹ ਰੁਪਏ ਦਾ ਪਏਗਾ।
ਨਹੀਂ ਮੈਡਮ, ਅਸੀਂ ਮੈਡਮ ਉਹ ਕਰਾਉਣਾ ਹੀ ਨਹੀਂ, ਅਸੀਂ ਕਰਾਉਣਾ ਮਤਲਬ ਇਹਨਾਂ ਨੇ ਸਾਨੂੰ ਤਿੰਨ ਸੌ ਜਿਹੜਾ ਪੈਂਹਠ ਛਪੰਜਾ ਰੁਪਏ ਦਾ ਕਰਕੇ ਦਿੱਤਾ ਨਾ ਜੀ, ਹੁਣ ਰਿਚਾਰਜ ਹੋਣਾ ਆ ਇਸ ਤੋਂ ਬਾਅਦ, ਤੇ ਕਹਿੰਦੇ ਤਿੰਨ ਸੌ ਛਪੰਜਾ ਰੁਪਏ ਦਾ ਸਾਨੂੰ ਕਰਕੇ ਦੇਣਾ ਮੈਡਮ ਉਹਨਾਂ ਨੇ।
ਅਗਰ ਤੁਸੀਂ ਤਿੰਨ ਮਹੀਨੇ ਇੱਥੇ
ਤਿੰਨ ਸੌ ਛਪੰਜਾ ਰੁਪਏ, ਮੇਰੀ ਗੱਲ ਸੁਣੋ
ਸਰ ਫਿਰ ਤੁਸੀਂ ਅਸੀਂ ਪੋਰਟ ਆਊਟ ਨਹੀਂ ਕੈਂਸਲ ਕਰਨਾ ਚਾਹੁੰਦੇ ਜੀ?
ਇੱਕ ਮਿੰਟ, ਤਿੰਨ ਸੌ ਛਪੰਜਾ ਰੁਪਏ ਦਾ ਸਾਨੂੰ ਰਿਚਾਰਜ ਕਰ ਦੇਣਾ ਜੀ। ਉਸ ਤੋਂ ਬਾਅਦ ਸਾਡਾ ਇੱਕ ਉਹਨਾਂ ਨੇ ਸਾਨੂੰ ਸਾਢੇ ਚਾਰ ਸੌ ਦਾ ਹੈੱਡਫੋਨਾਂ ਦਾ ਜੋੜਾ ਦੇ ਦਿੱਤਾ ਜੀ, ਅਤੇ ਕਿੰਨੇ ਹੋ ਗਏ ਆਪਣੇ ਅੱਠ ਸੌ ਰੁਪਈਆ ਹੋ ਗਿਆ ਜੀ, ਅੱਠ ਸੌ ਦੇ ਨੇੜੇ ਹੀ ਹੋ ਗਏ ਅੱਠ ਸੌ।
ਹਾਂਜੀ ਹਾਂਜੀ
ਅਤੇ ਉਸ ਤੋਂ ਬਾਅਦ ਸਾਨੂੰ ਇੱਕ ਘੜੀ ਦੇ ਦਿੱਤੀ ਜੀ ਚਾਰ ਸੌ ਦੀ, ਸਮਾਰਟ ਵੋਚ, ਠੀਕ ਹੈ। ਸਾਡੇ ਜੇ ਪੰਦਰਾਂ ਸੋਲਾਂ ਸੌ ਦਾ ਸੋਲਾਂ ਸੌ ਦਾ ਫਾਇਦਾ ਕਰਤਾ ਜੀ ਉਹਨਾਂ ਨੇ ਸਾਨੂੰ ਇੱਕ ਮਹੀਨੇ ਵਾਸਤੇ, ਉਹ ਵੀ ਫ੍ਰੀ 'ਚ ਕਰ।
ਹਾਂਜੀ ਸਰ ਪਰ ਤੁਸੀਂ ਖੁਦ ਦੇਖੋ, ਹਜੇ ਉਹ ਤੁਹਾਨੂੰ ਜੋੜ ਰਹੇ ਨੇ ਸਰ, ਹਜੇ ਉਹ ਆਪਣੇ ਕਸਟਮਰ ਵਧਾ ਰਹੇ ਨੇ ਜੀ, ਜਦੋਂ ਕਸਟਮਰ ਵੱਧ ਗਏ ਜੀ
ਅਤੇ ਮੈਡਮ ਸੋਲਾਂ ਸੌ ਰੁਪਈਆ ਮੈਡਮ ਅਸੀਂ ਉਹਨਾਂ ਸਾਨੂੰ ਸੋਲਾਂ ਸੌ ਰੁਪਈਏ ਦਾ ਮਤਲਬ ਫਾਇਦਾ ਕਰਤਾ ਹੈ, ਅਤੇ ਸੋਲਾਂ ਸੌ ਰੁਪਈਆ ਅਸੀਂ ਤਿੰਨ ਮਹੀਨੇ 'ਚ ਉਹਨਾਂ ਨੂੰ, ਮੈਨੂੰ ਪਤਾ ਅਸੀਂ ਨਹੀਂ ਦੇਣਾ ਉਹਨਾਂ ਨੂੰ ਤਿੰਨ ਮਹੀਨੇ 'ਚ। ਅਸੀਂ ਉਹਨਾਂ ਨੂੰ ਦੇਣੇ ਆ ਵੱਧ ਤੋਂ ਵੱਧ ਵੀ ਤਿੰਨ ਮਹੀਨੇ, ਦੋ ਮਹੀਨੇ ਅਗਲੇ ਦੇਣੇ ਆ, ਦੋ ਮਹੀਨੇ 'ਚ ਅਗਲੇ ਕਿੰਨੇ ਦੇ ਲਾਂਗੇ ਉਹਨਾਂ ਨੂੰ ਪੈਸੇ? ਵੱਧ ਤੋਂ ਵੱਧ ਪੰਜ ਛੇ ਸੌ ਰੁਪਈਆ ਅਸੀਂ ਦੇਣਾ ਉਹਨਾਂ ਨੂੰ, ਪੰਜ ਕੁ ਸੌ ਰੁਪਈਆ, ਢਾਈ ਸੌ ਵਾਲਾ ਰਿਚਾਰਜ ਕਰਾਉਣਾ।
ਸਰ ਹਜੇ ਤੁਸੀਂ ਪੋਰਟ ਆਊਟ ਨਹੀਂ ਕੈਂਸਲ ਕਰਨਾ ਚਾਹੁੰਦੇ ਜੀ ਫਿਰ?
ਮੈਡਮ ਕਿਵੇਂ ਕਰੀਏ? ਮੈਡਮ ਤੁਸੀਂ ਨਹੀਂ ਨਾ ਸਾਨੂੰ ਕੋਈ ਸਲਾਹ ਚੰਗੀ ਦੇ ਰਹੇ, ਤੁਸੀਂ ਐਂ ਕਹੋ ਨਾ ਵੀ ਤੁਹਾਨੂੰ ਅਸੀਂ ਸਸਤਾ ਰਿਚਾਰਜ ਦੱਸ ਦਿੰਦੇ ਹਾਂ ਵੀ ਇੱਕ ਮਹੀਨੇ ਵਾਸਤੇ ਚਲੋ ਤੁਸੀਂ ਕਰਾ ਲਓ।
ਸਰ ਇਹ ਸਸਤਾ ਹੀ ਹੈ, ਤੁਸੀਂ ਖੁਦ ਦੇਖੋ, ਤੁਸੀਂ ਐਂਡਰਾਇਡ ਫੋਨ ਚਲਾਉਂਦੇ ਹੋ, ਅਗਰ ਤੁਹਾਨੂੰ ਐਂਡਰਾਇਡ ਫੋਨ 'ਚ ਵੀ ਇੱਕ ਸੌ ਨੜਿਨਵੇਂ ਰੁਪਏ ਦਾ ਰਿਚਾਰਜ ਮਿਲ ਰਿਹਾ, ਸਰ ਇਹ 'ਚ ਤੁਹਾਡਾ ਹੀ ਬੈਨੀਫਿਟ ਹੈ ਕਿ ਤੁਹਾਨੂੰ ਅਗਲੇ ਦੋ ਮਹੀਨੇ ਵੀ ਕੰਟੀਨਿਊ ਇਹੀ ਰਿਚਾਰਜ ਲੈ ਸਕਦੇ ਹੋ। ਸਰ ਤੁਸੀਂ ਆਪਣਾ ਬੈਨੀਫਿਟ ਦੇਖੋ ਜੀ।
ਉਹ ਤਾਂ ਠੀਕ ਹੈ ਮੈਡਮ।
ਤੁਸੀਂ ਨੈੱਟ ਵੀ ਚਲਾ ਸਕਦੇ ਹੋ ਸਰ ਇਸ ਰਿਚਾਰਜ 'ਚ, ਅਠਾਈ ਦਿਨ ਤੁਸੀਂ ਤੀਹ ਜੀ ਬੀ ਨੈੱਟ ਚਲਾ ਸਕਦੇ ਹੋ ਜੀ।
ਮੈਡਮ ਬੰਦੇ ਕੋਲ ਪੈਸੇ ਦੋ ਸੌ ਰੁਪਈਆ ਹੋਏ ਹੀ ਨਾ ਤਾਂ ਬੰਦਾ ਕੀ ਕਰੇਗਾ? ਸਾਡੇ ਕੋਲ ਜਿੰਨੇ ਮਤਲਬ ਹੈਗੇ ਹੀ ਨਹੀਂ, ਤਾਂ ਉਹ ਕਹਿੰਦੇ ਪਏ ਵੀ ਇੱਕ ਵਾਰੀ ਤੁਸੀਂ ਦੇ ਦਿਓ ਸੱਤਰ ਅੱਸੀ ਰੁਪਈਆ ਦਾ ਆਫਰ, ਉਹ ਤੋਂ ਬਾਅਦ ਅਸੀਂ ਦੋ ਮਹੀਨੇ ਬਾਅਦ ਜਿਹੜਾ ਤੁਸੀਂ ਕਹੋਗੇ ਰਿਚਾਰਜ ਅਸੀਂ ਉਹ ਹੀ ਕਰਾਈ ਜਾਵਾਂਗੇ, ਭਾਵੇਂ ਪੰਜ ਸੌ।
ਸਰ ਅਗਰ ਤੁਸੀਂ ਕੀਪੈਡ ਫੋਨ ਚਲਾਉਂਦੇ ਨਾ ਜੀ, ਕੀਪੈਡ ਫੋਨ ਤਾਂ ਇੱਕ ਸੌ ਪਚਵੰਜਾ ਰੁਪਏ ਦਾ ਇੱਕ ਰਿਚਾਰਜ ਆਉਂਦਾ ਜਿਸ 'ਚ ਸਿਰਫ ਕਾਲਿੰਗ ਹੁੰਦੀ ਹੈ, ਉਹ ਤੁਹਾਨੂੰ ਮਿਲ ਜਾਂਦਾ ਜੀ।
ਅੱਛਾ ਜੀ।
ਹੁਣ ਤੁਸੀਂ ਫੋਨ ਵੀ ਸਰ ਐਂਡਰਾਇਡ ਚਲਾਉਂਦੇ ਹੋ ਨਾ, ਕਈ ਵਾਰ ਤਾਂ ਨੈੱਟ ਦੀ ਜ਼ਰੂਰਤ ਵੈਸੇ ਵੀ ਪੈ ਜਾਂਦੀ ਹੈ।
ਹਾਂਜੀ।
ਅਗਰ ਤੁਸੀਂ ਨੈੱਟ ਉੱਪਰੋਂ ਵੀ ਰਿਚਾਰਜ ਕਰਵਾਉਂਦੇ ਹੋ ਤੇਤੀ ਰੁਪਏ ਦਾ, ਤੇਤੀ ਰੁਪਏ ਦਾ, ਸਰ ਫਿਰ ਵੀ ਤਾਂ ਤੁਹਾਨੂੰ ਮਹਿੰਗਾ ਪਏਗਾ ਨਾ ਸਰ ਉਹ ਰਿਚਾਰਜ।
ਇਹ ਤਾਂ ਹੈ ਮੈਡਮ। ਮੈਡਮ ਹੁਣ ਇਹ ਜਿਹੜਾ ਹੈਗਾ ਵੈਸੇ ਆਈਡੀਆ ਤੇ ਵੋਡਾਫੋਨ ਇਹ ਹੀ ਆ, ਇਹਨੂੰ ਆਂਦੇ ਨੇ ਵੀ ਆਈ, ਇਹ ਵੀ ਆਈ ਨੂੰ ਆਈਡੀਆ ਤੇ ਵੋਡਾਫੋਨ ਆਂਦੇ ਨੇ ਜੀ।
ਹਾਂਜੀ। ਹਾਂਜੀ, ਵੋਡਾਫੋਨ ਆਈਡੀਆ ਕਹਿੰਦੇ ਨੇ ਜੀ।
ਠੀਕ ਹੈ ਜੀ। ਮੈਂ
ਅਗਰ ਤੁਸੀਂ ਕੈਂਸਲ ਕਰਨਾ ਚਾਹੋਗੇ ਸਰ ਇੱਕ ਮਿੰਟ ਲੱਗਦਾ, ਤੁਹਾਡਾ ਇਹੀ ਸਿਮ ਵਧੀਆ ਚੱਲਦਾ ਰਹੇਗਾ ਜੀ।
ਮੈਡਮ ਨੈਟਵਰਕ ਨਹੀਂ ਆਉਂਦਾ, ਰੇਂਜ ਹੀ ਨਹੀਂ ਆਉਂਦੀ, ਇੱਥੋਂ ਬੈਠ ਬੈਠ ਥੱਕ ਕੇ ਉੱਧਰ ਤੁਰਾ ਜੀ ਤੇ ਕਰੋ ਘਰੋਂ ਮੰਮੀ ਹੋਣੀ ਵੀ ਗਾਲਾਂ ਪੈਂਦੀਆਂ ਜੀ ਘਰੋਂ ਵੀ ਤੁਸੀਂ ਐਂ ਤੁਰ ਜਾਂਦੇ ਹੋ, ਐਂ ਤੁਰ ਜਾਂਦੇ, ਤੁਹਾਡੇ ਫੋਨ ਕਿਹੋ ਜਿਹੇ ਹੈਗੇ ਆ, ਕੋਈ ਰਿਸ਼ਤੇਦਾਰ ਬੜੇ ਫੋਨ, ਤੁਹਾਡਾ ਫੋਨ ਹੀ ਨਹੀਂ ਲੱਗਦਾ, ਕੁਛ ਕੁਛ ਜੀ ਆਵਾਜ਼ ਆਉਂਦੀ ਵਿੱਚ।
ਨੈਟਵਰਕ ਦੀ ਮੈਂ ਤੁਹਾਡੀ ਕੰਪਲੇਂਟ ਪਾ ਦਿੰਦੀ ਹਾਂ ਜੀ। ਸਰ ਮੈਂ ਨੈਟਵਰਕ ਨੂੰ ਲੈ ਕੇ ਨਾ ਤੁਹਾਡੀ ਕੰਪਲੇਂਟ ਪਾ ਦਿੰਦੀ ਹਾਂ ਜੀ, ਬਹੱਤਰ ਘੰਟਿਆਂ ਦੇ ਅੰਦਰ ਹੱਲ ਹੋ ਜਾਏਗਾ ਸਰ।
ਮੈਡਮ ਮੈਡਮ ਐਂ ਮਤਲਬ ਜਿੱਦਾਂ ਮੈਡਮ ਸੀ ਡੀ ਨਹੀਂ ਪਾਈ ਹੁੰਦੀ ਵਿੱਚ, ਕਰਚ ਕਰਚ ਇਵੇਂ ਦੀ ਆਵਾਜ਼ ਆਉਣ ਲੱਗ ਜਾਂਦੀ, ਇਹ ਮਤਲਬ ਕੀ ਚੱਕਰ ਹੈ ਜੀ?
ਸਰ ਮੈਨੂੰ ਤਾਂ ਤੁਹਾਡੀ ਆਵਾਜ਼ ਕਲੀਅਰ ਆ ਰਹੀ ਹੈ ਜੀ।
ਨਹੀਂ ਮੈਡਮ, ਉੱਧਰ ਮਤਲਬ ਜਦੋਂ ਫੋਨ ਅਸੀਂ ਲਾਉਂਦੇ ਹਾਂ, ਕਿਤੇ ਵੀ ਆਉਂਦੇ ਹਾਂ ਆਪਣੇ ਰਿਸ਼ਤੇਦਾਰਾਂ ਵੱਲ, ਉੱਧਰ ਮੈਡਮ ਫੋਨ ਦੀ ਆਵਾਜ਼ ਹੀ ਨਹੀਂ, ਮਤਲਬ ਨੈਟਵਰਕ ਹੀ ਨਹੀਂ ਹੁੰਦਾ, ਰੇਂਜ ਹੀ ਨਹੀਂ ਆਉਂਦੀ, ਬਿਲਕੁਲ ਨਹੀਂ ਰੇਂਜ ਹੁੰਦੀ ਮੈਡਮ, ਇੱਕ ਡੰਡਾ ਹੁੰਦਾ।
ਸਰ ਅਗਰ ਤੁਹਾਨੂੰ ਨੈਟਵਰਕ ਦੀ ਪਰੇਸ਼ਾਨੀ ਆ ਰਹੀ ਹੈ ਜੀ ਤਾਂ ਤੁਹਾਨੂੰ ਜਿੱਦਾਂ ਮੈਂ ਚੈੱਕ ਕਰ ਪਾ ਰਹੀ ਹਾਂ, ਕੱਲ੍ਹ ਤੁਸੀਂ ਨੈੱਟ ਯੂਜ਼ ਕਰਿਆ ਸੀ ਇੱਕ ਪੁਆਇੰਟ ਇਕਿਆਸੀ ਜੀ ਬੀ ਯੂਜ਼ ਕਰਿਆ ਸੀ ਅਠਾਈ ਤਰੀਕ ਨੂੰ ਸਰ ਤੁਸੀਂ।
ਮੈਡਮ ਇੱਥੇ ਇੱਥੇ ਮੈਡਮ ਉਹ ਵੀ ਯਾਰ ਅੜ ਕੇ ਚੱਲਦਾ ਰਿਹਾ ਜੀ, ਅਗਰ ਪਿੰਡ ਵਿੱਚ ਦੁਕਾਨ 'ਤੇ ਬੈਠ ਕੇ ਸਾਰੀ ਰਾਤ ਦੁਕਾਨ 'ਤੇ ਉੱਥੇ ਬੈਠੇ ਰਹੇ ਸੀ, ਉਹ ਦੋ ਕਿਲੋਮੀਟਰ ਜਾ ਕੇ ਉੱਥੇ ਯੂਜ਼ ਕਰਿਆ ਜੀ।
ਸਰ ਮੈਂ ਨਾ ਕੰਪਲੇਂਟ ਪਾ ਦਿੰਦੀ ਹਾਂ, ਤੁਹਾਨੂੰ ਦੁਬਾਰਾ ਇੱਦਾਂ ਦੀ ਪਰੇਸ਼ਾਨੀ ਨਹੀਂ ਆਊਗੀ ਜੀ। ਪਲੀਜ਼ ਤੁਸੀਂ ਆਪਣਾ ਪੋਰਟ ਆਊਟ ਕੈਂਸਲ ਕਰ ਦਿਓ ਜੀ।
ਮੈਡਮ ਉਹ ਨਹੀਂ ਗੱਲ ਹੈਗੀ, ਪਰ ਮੈਡਮ ਚੱਲਦਾ ਹੀ ਨਹੀਂ ਇੱਕ ਜਣਾ। ਹੁਣ ਮੇਰੀ ਗੱਲ ਸੁਣੋ, ਜਦੋਂ ਨੈੱਟ ਹੀ ਨਹੀਂ ਚੱਲਦਾ, ਇੱਕ ਵਾਰੀ ਤੁਸੀਂ ਹੁਣ ਪਾ ਦੋਗੇ ਕੰਪਲੇਨ ਫਿਰ ਵੀ ਨਹੀਂ ਨੈੱਟ ਚੱਲਣਾ, ਉਹ ਤੋਂ ਬਾਅਦ ਵੀ ਉਵੇਂ ਹੀ ਰਹਿਣਾ ਮੈਡਮ, ਪਤਾ ਹੀ ਹੈ ਸਾਨੂੰ।
ਸਰ ਮੇਰੀ ਗੱਲ ਸੁਣੋ, ਤੁਸੀਂ ਭਰੋਸਾ ਤਾਂ ਕਰਕੇ ਦੇਖੋ ਸਰ, ਅਗਰ ਕੰਪਲੇਂਟ ਪਾਉਂਗੇ ਤਾਂ ਹੀ ਉਹ ਕੁਛ ਹੱਲ ਹੋਊਗਾ ਨਾ ਸਰ। ਅਗਰ ਤੁਸੀਂ ਪਹਿਲਾਂ ਹੀ ਇੱਦਾਂ ਕਰੋਗੇ ਨਹੀਂ ਕੁਛ ਹੈਗਾ, ਨਹੀਂ ਕੁਛ ਹੈਗਾ ਸਰ, ਅਗਰ ਤੁਸੀਂ ਕੰਪਲੇਂਟ।
ਮੈਡਮ ਮੈਂ
ਹਾਂਜੀ ਬੋਲੋ।
ਮੈਡਮ, ਸੱਤ ਸਾਲ ਹੋ ਗਿਆ ਭਰੋਸੇ ਕਰਦਿਆਂ ਨੂੰ।
ਸੱਤ ਮਹੀਨੇ ਤੋਂ ਫੋਨ ਸਿੰਮ ਚਲਾ ਰਹੇ ਸਰ ਤੁਸੀਂ?
ਹਾਂ ਹਾਂ, ਪਹਿਲਾਂ ਵੀ ਸਿੰਮਾਂ ਜਿਹੜੀਆਂ ਹੈਗੀਆਂ ਸੀ ਆਈਡੀਆ 'ਚ ਹੀ ਰਹੀਆਂ, ਆਈਡੀਆ ਹੀ ਚੱਲਦੀਆਂ ਆਈਆਂ ਮੇਰੀਆਂ ਸਿੰਮਾਂ ਤਾਂ।
ਸਰ, ਮੈਂ ਨਾ ਕੰਪਲੇਂਟ ਪਾ ਦੇਣੀ, ਤੁਸੀਂ ਬੇਚਿੰਤ ਰਹੋ, ਬਹੱਤਰ ਘੰਟੇ ਦੇ ਅੰਦਰ ਜ਼ਰੂਰ ਹੱਲ ਹੋ ਜਾਏਗਾ ਸਰ।
ਸੱਤ ਸਾਲ ਤੈਨੂੰ ਪਤਾ ਵੀ ਕੀ ਹੋ ਜਾਂਦਾ, ਸੱਤਾਂ ਸਾਲਾਂ 'ਚ ਤਾਂ ਦੁਨੀਆ ਬਦਲ ਜਾਂਦੀ, ਇਹ ਤਾਂ ਫਿਰ ਵੀ ਸਿੰਮਾਂ ਨੇ। ਚਲੋ ਠੀਕ ਹੈ, ਸਤਿ ਸ੍ਰੀ ਅਕਾਲ ਜੀ।
ਸਰ, ਮੈਂ ਤੁਹਾਡੀ ਕੰਪਲੇਂਟ ਪਾਵਾਂਗੀ।
ਜਿਉਂਦੇ ਵਸਦੇ ਰਹੋ।
ਤੁਸੀਂ ਤੁਸੀਂ ਪੋਰਟ ਆਊਟ ਕੈਂਸਲ ਨਹੀਂ ਕਰਨਾ ਚਾਹਤੇ ਸਰ?
ਹਾਂਜੀ, ਸੋਚਦੇ ਹਾਂ ਜੀ ਬੈਠ ਕੇ, ਸਾਰੀ ਫੈਮਿਲੀ ਬੈਠ ਕੇ ਸੋਚਦੇ ਹਾਂ।
ਸਰ ਤੁਸੀਂ।
ਚਾਰ ਪੰਜ।